ਔਰ ਇਹਨਾਂ ਨੇ ਆਉਂਦੇ ਰਹਿਣਾ, ਇਹ ਨਹੀਂ ਵੀ ਹਲੇ ਹੁਣ ਹੀ ਆਏ ਨੇ। ਬੈਠੋ ਤੁਸੀਂ।
ਕੀ ਹੋਇਆ? ਘ- ਘ- ਘਬਰਾਉਣੇ ਕਿਉਂ ਪਏ ਹੋ? ਸੇਵਾ ਲੈ ਕੇ ਪਹੁੰਚੇ ਆ, ਤੁਹਾਡੀ ਮਦਦ ਕਰਾਂਗੇ। ਹੋਰ ਵੀ ਵੀਰ ਇੱਥੇ ਆ ਰਹੇ ਨੇ।
ਫੋਨ ਨਹੀਂ ਛੇੜਨਾ।
ਆਹ ਦੇਖੋ, ਗਲੋਬਲ ਸਿੱਖਸ ਦੇ ਵਲੰਟੀਅਰ ਪਹੁੰਚੇ ਨੇ।
ਹੁਣ ਤੇ ਨਹੀਂ ਛੱਡ।
ਇਹ ਉੱਥੇ ਪਹੁੰਚਦੇ ਜਿੱਥੇ ਪਾਣੀ ਮੁੱਕਣ ਵਾਲਾ ਹੈ। ਇੱਥੇ ਤਾਂ ਪਾਣੀ ਚਲੋ ਆ ਗਿਆ ਹੁਣ, ਤਾਂ ਫਿਰ ਇਹ ਇੱਥੇ ਕਿਉਂ ਨਹੀਂ ਆਉਣਗੇ? ਕੀ ਨੁਕਸਾਨ ਕੀ ਹੋਇਆ ਤੁਹਾਡਾ? ਹੂੰ ਹੂੰ ਠੀਕ ਆ, ਘਬਰਾਉਣਾ ਨਹੀਂ ਹੈ। ਹੋਰ ਵੀ ਮਦਦ ਇੱਥੇ ਪਹੁੰਚ ਰਹੀ ਹੈ, ਸੋਲਰ ਲਾਈਟਾਂ ਇੱਥੇ ਪਹੁੰਚ ਰਹੀਆਂ ਨੇ, ਤਾਂ ਅਸੀਂ ਇੱਥੋਂ ਫਿਰ ਹੋਰ ਪਰਿਵਾਰਾਂ ਤੱਕ ਜਾਈਏ। ਹਾਂਜੀ, ਤੁਸੀਂ ਰੋਣਾ ਨਹੀਂ ਤੁਸੀਂ।
ਤੇ ਇਹਨੂੰ ਜਿੱਦਾਂ ਤੁਸੀਂ ਸੂਰਜ ਵਾਲੇ ਪਾਸੇ ਰੱਖਦੇ ਹੋ ਦਿਨ ਦੇ ਟਾਈਮ ਨਾ, ਤੇ ਇੱਥੋਂ ਔਨ ਕਰ ਲਿਓ, ਇਹ ਰਾਤ ਜਗ ਜੇਗੀ, ਲਾਈਟ ਜਗ
ਆ ਲਿਆ ਫੜਾਈਆਂ, ਫੜਾ ਦੇ ਇੱਧਰ, ਫੜਾ, ਇੱਧਰ ਫੜਾ ਦੇ, ਫੜਾ ਦੇ ਵੀਰੇ।
ਗੱਦਾ ਵੀ।
ਇੱਧਰ ਫੜਾ ਦੋ।
ਘਰ ਵਾਲੀ ਆ।